ਸਤਿ ਸ਼੍ਰੀ ਅਕਾਲ ਦੋਸਤੋ, ਇਹ ਜੋ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ, ਇਹ ਫੋਰਨ ਦਾ ਇੱਕ ਬਹੁਤ ਵੱਡੇ B R I C news channel ਆ। ਇਹ ਉਹ ਗੱਲਬਾਤ ਕਰ ਰਹੇ, ਕਿਹਦੇ ਨਾਲ ਗੱਲਬਾਤ ਕਰ ਰਹੇ? ਇਹ ਵਿਲੀਅਮ ਤੇ ਮਾਈਕਲ ਨਾਲ ਗੱਲਬਾਤ ਕਰ ਰਹੇ ਆ। ਵਿਲੀਅਮ ਕੌਣ ਆ? ਕਮਿਊਨਿਟੀ ਡਿਸਕਵਰ ਫੰਡ ਦਾ ਮੈਨੇਜਰ ਆ। ਉਹਨੇ ਕੀ ਕਿਹਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ? ਉਹਨੇ ਭਵਿੱਖਬਾਣੀ ਕੀਤੀ ਸੀ, ਭਵਿੱਖਬਾਣੀ ਨਹੀਂ ਨਹੀਂ ਕਿ ਉਹਦਾ ਮੰਨਣਾ ਸੀ ਵੀ ਚਾਂਦੀ ਸੌ ਡਾਲਰ ਹੋ ਜਾਏਗੀ। ਦੋ ਹਜ਼ਾਰ ਇੱਕੀ ਦੇ ਵਿੱਚ ਕਿਹਾ ਸੀ। ਉਸ ਟਾਈਮ ਚਾਂਦੀ ਕਿੰਨੀ ਚੱਲ ਰਹੀ ਸੀਗੀ? ਸਿਲਵਰ ਪ੍ਰਾਈਜ਼ ਵੀਹ ਡਾਲਰ ਡਾਲਰ 'ਤੇ ਸੀਗਾ ਉਸ ਟਾਈਮ, ਅਤੇ ਉਹਨੇ ਕਿਹਾ ਸੀ ਇੱਕੀ ਡਾਲਰ, ਸੌ ਡਾਲਰ 'ਤੇ ਜਾਊਗੀ, ਪੰਜ ਗੁਣਾ ਵਧੂਗੀ। ਪਰ ਲੋਕ ਉਹਨੂੰ ਪਾਗਲ ਕਹਿਣ ਲੱਗ ਗਏ ਸੀ ਫੋਰਨ ਦੇ। ਅਤੇ ਹੁਣ ਅੱਜ ਉਹਨਾਂ ਦੀ ਕੱਲ੍ਹ ਗੱਲਬਾਤ ਹੋਈ ਨਿਊਜ਼ ਚੈਨਲ ਨੇ, ਉਹ ਦੁਬਾਰਾ ਉਹੀ ਗੱਲ ਕਹਿ ਰਿਹਾ। ਕੀ ਕਹਿ ਰਿਹਾ ਹੁਣ? ਉਹ ਕਹਿੰਦਾ ਪੰਜ ਸੌ ਡਾਲਰ ਸਿੱਧਾ ਹੋ ਜਾਊਗੀ ਚਾਂਦੀ, ਚਾਂਦੀ ਆਸਾਨੀ ਨਾਲ ਪੰਜ ਸੌ ਡਾਲਰ ਤੱਕ ਪਹੁੰਚ ਜਾਵੇਗੀ। ਇਹ ਉਹਨੇ ਕਿਹਾ ਵਾ ਬੰਦੇ ਨੇ। ਹੁਣ ਇਹਦਾ ਸ਼ੁਰੂ ਤੋਂ ਦੱਸਦੇ ਵੀ ਉਹਨੇ ਕੀ ਕੀ ਕਿਹਾ ਵਾ। ਮੈਨੂੰ ਹੁਣ ਚਾਂਦੀ ਦੀ ਗੱਲ ਕੀਤੀ ਹੈ, ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਕਿ ਚਾਂਦੀ ਪੰਜ ਸੌ ਡਾਲਰ ਤੱਕ ਆਸਾਨੀ ਨਾਲ ਪਹੁੰਚ ਜਾਵੇਗੀ, ਪਰ ਇਹ ਸਿਰਫ ਪੰਜ ਗੁਣਾ ਹੈ ਅਤੇ ਇਹ ਓਨਾ ਮੂਰਖਤਾਪੂਰਨ ਹੈ ਕਿ ਜਿੰਨਾ ਕਿ ਚਾਂਦੀ ਦੀ ਕੀਮਤ ਸੌ ਡਾਲਰ ਦੱਸਣਾ, ਜੋ ਕਿ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਕਿਹਾ ਸੀ ਕਿ ਚਾਂਦੀ ਵੀ ਉਸ ਟਾਈਮ ਵੀਹ ਡਾਲਰ 'ਤੇ ਸੀ, ਕਾਰੋਬਾਰ ਕਰ ਰਹੀ ਸੀ ਚਾਂਦੀ। ਜਦੋਂ ਉਹਨੇ ਕਿਹਾ ਸੀ ਵੀ ਚਾਂਦੀ ਸੌ ਡਾਲਰ 'ਤੇ ਹੋ ਜਾਊਗੀ, ਅਤੇ ਲੋਕਾਂ ਨੇ ਉਹਨੂੰ ਪਾਗਲ ਮੂਰਖ ਕਿਹਾ ਸੀ। ਅਤੇ ਹੁਣ ਵੀ ਉਹ ਇਹੀ ਕਹਿ ਰਿਹਾ, ਕਹਿੰਦਾ ਹੁਣ ਵੀ ਮੈਂ ਇਹ ਬਰਕਰਾਰ ਹਾਂ ਵੀ ਚਾਂਦੀ ਇਸ ਤੋਂ ਵੀ ਸੌ ਡਾਲਰ 'ਤੇ ਆਸ-ਪਾਸ ਚੱਲ ਰਹੀ ਆ, ਇਸ ਤੋਂ ਵੀ ਪੰਜ ਗੁਣਾ ਵਧਣੀ ਆ। ਇਹ ਕਰੈਸ਼ ਕਹਿੰਦਾ ਕੋਈ ਨੋਰਮਲ ਆ, ਇਹ ਕੈ ਕਰੈਸ਼ ਇਹਨੂੰ ਪੰਜ ਸੌ ਡਾਲਰ ਤੱਕ ਪਹੁੰਚਾਉਣ ਵਾਸਤੇ ਹੀ ਹੋਇਆ ਇਹ ਕਰੈਸ਼, ਵੀ ਪੰਜ ਸੌ ਡਾਲਰ 'ਤੇ ਆਸਾਨੀ ਨਾਲ ਪਹੁੰਚੂਗੀ, ਇਸ ਤੋਂ ਪੰਜ ਗੁਣਾ ਜ਼ਿਆਦਾ। ਹੁਣ ਕਿੰਨੇ 'ਤੇ ਚੱਲ ਰਹੀ ਤੁਹਾਨੂੰ ਪਤਾ, ਕਰੈਸ਼ ਆ ਗਿਆ ਸੀ ਅਤੇ ਉਹ ਸੱਤਰ ਪਝੱਤਰ ਡਾਲਰ 'ਤੇ ਰਹਿ ਗਈ। ਅੱਜ ਫਿਰ ਇਹ ਚਾਂਦੀ ਪੰਜ ਛੇ ਗੁਣਾ ਵੱਧ ਗਈ ਅੱਜ ਦੀ ਡੇਟ ਦੇ ਵਿੱਚ, ਜਦੋਂ ਮੈਂ ਵੀਡੀਓ ਬਣਾ ਰਿਹਾ। ਅਤੇ ਹੋਰ ਉਹਨੇ ਕੀ ਕਿਹਾ ਵਾ? ਉਹ ਕਹਿੰਦਾ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਕਿਹਾ ਸੀ ਵੀ ਚਾਂਦੀ ਉਸ ਟਾਈਮ ਵੀਹ ਡਾਲਰ 'ਤੇ ਸੀ ਅਤੇ ਸੌ ਡਾਲਰ 'ਤੇ ਹੋ ਜੂਗੀ, ਉਦੋਂ ਵੀ ਪੰਜ ਗੁਣਾ ਵਧੀ ਸੀ। ਅਤੇ ਹੁਣ ਮੈਂ ਫਿਰ ਕਹਿ ਰਿਹਾ ਵੀ ਇਹ ਪੰਜ ਸੌ ਡਾਲਰ 'ਤੇ ਆਸਾਨੀ ਨਾਲ ਜਾਊਗੀ। ਕਿਉਂ ਜਾਊਗੀ? ਇਹਦੇ ਕਾਰਨ ਆ। ਕਹਿੰਦਾ ਗੋਲਡ ਸਿਲਵਰ ਰੇਸ਼ੋ ਤੁਸੀਂ ਕਿੰਨੇ ਸਾਲਾਂ ਦੇ ਦੇਖ ਰਹੇ ਹੋ, ਪੰਜਾਹ ਤੋਂ ਸੱਠ ਸਾਲ ਹੋ ਗਏ, ਚਾਂਦੀ ਦਾ ਰੇਟ ਵਧਿਆ ਹੀ ਨਹੀਂ, ਉੱਥੇ ਹੀ ਖੜ੍ਹੀ। ਉੱਨੀ ਸੌ ਅੱਸੀ 'ਤੇ ਵੀ ਪੰਜਾਹ ਡਾਲਰ 'ਤੇ ਸੀ, ਫਿਰ ਦੋ ਹਜ਼ਾਰ ਅੱਠ 'ਤੇ ਪੰਜਾਹ ਡਾਲਰ 'ਤੇ ਸੀ, ਹੁਣ ਫਿਰ ਕੁਝ ਸਮਾਂ ਪਹਿਲਾਂ, ਦੋ ਤਿੰਨ ਮਹੀਨੇ ਪਹਿਲਾਂ ਪੰਜਾਹ ਡਾਲਰ ਤੋਂ ਆਈ ਆ ਵਾਪਸ। ਹੁਣ ਇਹਦਾ ਰੇਟ ਸਿੱਧਾ ਸੌ ਡਾਲਰ ਹੋ ਚੁੱਕਿਆ ਨੋਰਮਲ, ਠੀਕ ਹੈ। ਸੌ ਡਾਲਰ ਤੋਂ ਇਹ ਥੱਲੇ ਨਹੀਂ ਜਾਣੀ, ਉਹ ਕਹਿੰਦਾ ਤਾਂ ਹੀ ਜਾਊ, ਪੰਜ ਸੌ ਡਾਲਰ ਤੱਕ ਜਾਊਗੀ, ਠੀਕ ਆ। ਇਹ ਉਹਨੇ ਬੰਦੇ ਨੇ ਕਿਹਾ ਵਾ। ਇਹਦਾ ਰੇਸ਼ੋ ਦੇਖੋ, ਅਨੁਪਾਤ, ਉਹ ਕਹਿੰਦਾ ਸੋਨੇ ਚਾਂਦੀ ਦੇ ਅਨੁਪਾਤ ਨੂੰ ਦੇਖੋ, ਪੰਜ ਪੁਆਇੰਟ ਇੱਕ ਸੀ ਤੇ ਦਸ ਪੁਆਇੰਟ ਇੱਕ ਦੇ ਅਨੁਪਾਤ ਦੇ ਸਮਾਨ ਸੀ ਸੋਨਾ ਚਾਂਦੀ ਦਾ ਜਿਹੜਾ ਗੋਲਡ ਰੇਸ਼ੋ ਆ, ਠੀਕ ਆ। ਤੇ ਜੇ ਇਹਨੂੰ ਪੰਜ ਹਜ਼ਾਰ, ਹੁਣ ਸੋਨੇ ਦਾ ਕਿੰਨਾ ਚੱਲ ਰਿਹਾ ਪ੍ਰਾਈਜ਼? ਲਗਭਗ ਪੰਜ ਹਜ਼ਾਰ ਡਾਲਰ ਦੇ ਆਸ-ਪਾਸ ਚੱਲ ਰਿਹਾ। ਜੇ ਪੰਜ ਹਜ਼ਾਰ ਨੂੰ ਦਸ ਦੇ ਨਾਲ ਭਾਗ ਕਰਦੇ ਆ ਤਾਂ ਕਿੰਨਾ ਆ ਜਾਊਗਾ? ਪੰਜ ਸੌ ਡਾਲਰ ਸਿੱਧਾ ਚਾਂਦੀ ਦਾ ਪ੍ਰਾਈਜ਼ ਆ ਰਿਹਾ, ਠੀਕ ਆ। ਉਹ ਬੰਦੇ ਨੇ ਕਿਹਾ, ਇਹ ਕਹਿੰਦਾ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਕਿਹਾ ਸੀ ਵੀ ਚਾਂਦੀ ਸੌ ਡਾਲਰ 'ਤੇ ਹੋਊਗੀ, ਲੋਕਾਂ ਨੇ ਮੈਨੂੰ ਮੂਰਖ ਪਾਗਲ ਕਿਹਾ ਸੀ, ਅਤੇ ਅੱਜ ਤੁਸੀਂ ਦੇਖ ਲਿਆ ਇੱਥੋਂ ਹੁਣ ਇੱਥੋਂ ਵੀ ਚਾਂਦੀ ਪੰਜ ਪੰਜ ਗੁਣਾ ਵਧਣੀ ਆ, ਸਿੱਧੀ ਪੰਜ ਸੌ ਡਾਲਰ 'ਤੇ ਜਾਣੀ ਆ। ਕ੍ਰੈਸ਼ ਇਹ ਨੋਰਮਲ ਕ੍ਰੈਸ਼ ਆ, ਇਹ ਕੋਈ ਵੱਡੀ ਗੱਲ ਨਹੀਂ ਹੈ। ਕ੍ਰੈਸ਼ ਆਊਗਾ ਤਾਂ ਹੀ ਇਹ ਪਿੱਛੇ ਵਧਣੀ ਚਾਂਦੀ। ਕ੍ਰੈਸ਼ ਇਹਨੂੰ ਰੀਸੈਟਲ ਹੋਈ ਹੈ ਚਾਂਦੀ, ਇਹ ਪ੍ਰਾਈਜ਼ ਪੂਰੀ ਦੁਨੀਆ ਦੇ ਵਿੱਚ, ਠੀਕ ਆ। ਇਹ ਤੁਸੀਂ ਵੀਡੀਓ ਦੇਖ ਸਕਦੇ ਹੋ ਕੱਢ ਕੇ ਵੀ, ਮੈਂ ਵੀ ਇਹ ਵੀਡੀਓ ਸੁਣੀ ਆ। ਉਹ ਬੰਦਾ ਕਹਿ ਰਿਹਾ ਚਾਂਦੀ ਆਸਾਨੀ ਨਾਲ ਪੰਜ ਸੌ ਡਾਲਰ 'ਤੇ ਜਾਵੇਗੀ। ਹੁਣ ਤੁਸੀਂ ਇਨਵੈਸਟ ਕਰਨਾ ਤੁਹਾਡੇ ਉੱਪਰ ਆ, ਕਿਉਂਕਿ ਹੁਣ ਇਹਦੇ ਪ੍ਰਾਈਜ਼ ਇੱਕਦਮ ਡਾਊਨ ਹੋਏ, ਕ੍ਰੈਸ਼ ਹੋਇਆ, ਅਤੇ ਹੁਣ ਇਹ ਸੌ ਡਾਲਰ ਤੋਂ ਤਾਂ ਤੁਹਾਨੂੰ ਵੀ ਪਤਾ ਆਰਾਮ ਨਾਲ ਵਧਣੀ ਆ, ਕਿਉਂਕਿ ਕ੍ਰੈਸ਼ ਹੋਇਆ, ਲੋਕਾਂ ਨੇ ਇਹ 'ਚ ਪੈਸਾ ਲਾਉਣਾ, ਠੀਕ ਆ। ਜੇ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ, ਗੋਲਡ ਸਿਲਵਰ E T F ਆ, ਉਹਨਾਂ ਵਿੱਚ ਇਨਵੈਸਟ ਕਰ ਸਕਦੇ ਹੋ, ਠੀਕ ਆ। ਪਹਿਲਾਂ ਵੀ ਮੈਂ ਵੀਡੀਓ ਪਾਈਆਂ, ਉਹਨਾਂ ਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ ਕਿਵੇਂ ਗੋਲਡ ਸਿਲਵਰ ਦੇ ਵਿੱਚ ਤੁਸੀਂ ਇਨਵੈਸਟ ਕਰਨਾ ਈ ਟੀ ਐਫ ਦੇ ਵਿੱਚ। ਇਹ ਵੀਡੀਓ ਬਣਾਉਣ ਦਾ ਮੇਰਾ ਕੋਈ ਮੇਨ ਮਕਸਦ ਇਹ ਸੀਗਾ ਵੀ ਤੁਹਾਨੂੰ ਨੌਲੇਜ ਦੇਣੀ, ਨੌਲੇਜ ਅਤੇ ਇਨਫੋਰਮੇਸ਼ਨ, ਹੋਰ ਇਹਦਾ ਮੇਰਾ ਕੋਈ ਮਕਸਦ ਨਹੀਂ। ਆਪਣੀ ਇਨਵੈਸਟ ਕਰਨ ਤੋਂ ਪਹਿਲਾਂ ਆਪਣੀ ਰਿਸਰਚ ਜ਼ਰੂਰ ਕਰੋ। Thank you.